Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੁਆਬੇ ਦੇ ਵਿੱਚੋਂ ਇੱਕ ਵੱਡੇ ਬੀਜੇਪੀ ਦੇ ਦਲਿਤ ਲੀਡਰ ਜੋ ਹਨ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਪਰ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ, ਤਾਂ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਜਿਹੜਾ ਇਨਫਾਈਟਿੰਗ ਹੈ ਉਹ ਲਗਾਤਾਰ ਦੇਖਣ ਨੂੰ ਮਿਲਦੀ ਹੈ, ਪਰ ਇਸ ਦੇ ਨਾਲ ਕਾਂਗਰਸ ਨੂੰ ਕਿਸ ਤਰੀਕੇ ਦੇ ਨਾਲ ਇਫੈਕਟ ਹੋ ਸਕਦਾ? ਲਗਾਤਾਰ ਵਿਕਰਮ ਚੌਧਰੀ ਆਵਾਜ਼ ਚੁੱਕਦੇ ਨਜ਼ਰ ਆ ਰਹੇ ਨੇ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਾਂਗੇ। ਚੌਧਰੀ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਚੰਨੀ ਨੂੰ ਉਮੀਦਵਾਰ ਬਣਾ ਦੇਣਾ ਜਿਸ ਦਾ ਤੁਸੀਂ ਲਗਾਤਾਰ ਵਿਰੋਧ ਕਰ ਰਹੇ ਸੀ, ਤਾਂ ਹੁਣ ਇੱਕ ਖਬਰ ਸਾਹਮਣੇ ਆ ਰਹੀ ਹੈ ਇੱਕ ਵੱਡੇ ਲੀਡਰ ਨੂੰ ਭਾਜਪਾ ਦੇ, ਉਹਨਾਂ ਨੂੰ ਵੀ ਕਾਂਗਰਸ ਦੇ ਵਿੱਚ ਲਿਆਉਣ ਦੀ ਤਿਆਰੀ ਚੱਲ ਰਹੀ ਹੈ।
ਦੇਖੋ, ਮੈਂ ਕੋਈ ਚੰਨੀ ਸਾਹਿਬ ਨਾਲ ਮੇਰੀ ਕੋਈ ਪਰਸਨਲ ਰੰਜਿਸ਼ ਨਹੀਂ ਹੈ। ਮੈਂ ਤਾਂ ਸਿਰਫ ਆਪਣਾ ਆਪਣੇ ਪਰਿਵਾਰ ਦਾ ਜੋ ਪਾਰਟੀ ਪ੍ਰਤੀ ਯੋਗਦਾਨ ਹੈ, ਪਾਰਟੀ ਪ੍ਰਤੀ ਜੋ ਸਾਡੀ ਸੇਵਾ ਹੈ, ਉਸ ਤੇ ਉਸ ਸਾਰੀਆਂ ਚੀਜ਼ਾਂ ਨੂੰ ਅੱਗੇ ਰੱਖ ਕੇ ਆਪਣਾ ਇੱਕ ਕਲੇਮ ਰੱਖਿਆ ਸੀ ਕਿ ਮੈਂ ਪਾਰਟੀ ਨੂੰ ਬੇਨਤੀ ਕੀਤੀ ਸੀ ਕਿ ਇਹ ਮੌਕਾ ਸਾਨੂੰ ਦਿੱਤਾ ਜਾਵੇ। ਬਾਈ ਇਲੈਕਸ਼ਨ ਚੌਧਰੀ ਸਾਹਿਬ ਦੇ ਡੈਥ ਤੋਂ ਬਾਅਦ ਅਸੀਂ ਲੜਦੇ ਹਾਂ, ਤਾਂ ਜਦੋਂ ਹੁਣ ਜਨਰਲ ਇਲੈਕਸ਼ਨ ਹੈ ਤਾਂ ਅਸੀਂ ਪਾਰਟੀ ਨੂੰ ਬੇਨਤੀ ਕੀਤੀ ਸੀ ਕਿ ਇਹ ਮੌਕਾ ਵੀ ਸਾਨੂੰ ਦਿੱਤਾ ਜਾਵੇ, ਕਿਉਂਕਿ ਸਿਟਿੰਗ ਕ੍ਰਾਈਟੇਰੀਆ ਹੋਵੇ ਤਾਂ ਉਹਦੇ 'ਚ ਵੀ ਅਸੀਂ ਫਾਲ ਕਰਦੇ ਸੀ, ਵਿਨਿੰਗ ਕ੍ਰਾਈਟੇਰੀਆ ਹੋਵੇ ਉਹਦੇ 'ਚ ਵੀ ਅਸੀਂ ਫਾਲ ਕਰਦੇ ਸੀ। ਹੁਣ ਪਾਰਟੀ ਨੇ ਫੈਸਲਾ ਲਿਆ ਹੈ, ਪਾਰਟੀ ਨੇ ਕੁਝ ਲਿਆ ਹੋਵੇਗਾ।
ਜੀ, ਪਰ ਚੌਧਰੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਤੁਹਾਡੀ ਸਿਆਸਤ ਨੂੰ ਕਿਸ ਤਰੀਕੇ ਨਾਲ ਇਫੈਕਟ ਹੋ ਰਿਹਾ ਹੈਗਾ, ਕਿਉਂਕਿ ਤੁਸੀਂ ਲਗਾਤਾਰ ਸਰਗਰਮ ਸੀ, ਚਾਹੇ ਵਿਧਾਨ ਸਭਾ ਦੇ ਵਿੱਚ ਅਸੀਂ ਦੇਖਿਆ ਜਾਂ ਜਿਸ ਤਰੀਕੇ ਨਾਲ ਕਾਂਗਰਸ ਹੁਣ ਦੁਆਬੇ ਦੇ ਵਿੱਚ ਚਰਚਾ ਚੱਲ ਰਹੀ ਸੀ, ਜਾਂ ਤੁਸੀਂ ਵੀ ਇੱਕ ਉੱਥੋਂ ਦੀ ਲੀਡਰ ਸੀਗੇ, ਤਾਂ ਕਿਵੇਂ ਦੇਖਦੇ ਹੋ? ਕਈ ਲੀਡਰ ਤੁਹਾਡੇ ਇੱਧਰ ਉੱਧਰ ਪਾਰਟੀਆਂ ਦੇ ਵਿੱਚ ਚਲੇ ਗਏ, ਪਰ ਹੁਣ ਜਿਸ ਤਰੀਕੇ ਨਾਲ ਚਰਚਾਵਾਂ ਆ ਰਹੀਆਂ ਨੇ, ਬੀਜੇਪੀ ਦਾ ਇੱਕ ਵੱਡਾ ਲੀਡਰ ਆ ਰਿਹਾ, ਇਸ ਚੀਜ਼ ਦੇ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜੀ ਇਹ ਜਿਹੜੀ ਸਿਆਸਤ ਤੋਂ ਬਾਕੀ ਸਾਥੀਆਂ ਵਾਸਤੇ ਪਹਿਲੀ ਵਾਰੀ ਆ ਰਹੀ ਹੈ ਕਿ ਕਈ ਪਾਰਟੀਆਂ ਮੈਦਾਨ 'ਚ ਨੇ, ਸਾਡੇ ਪਰਿਵਾਰ ਵਾਸਤੇ, ਮੇਰੇ ਵਾਸਤੇ, ਮੇਰੇ ਫਾਦਰ ਵਾਸਤੇ ਇਹ ਗੱਲ ਨਵੀਂ ਨਹੀਂ ਸੀ, ਕਿਉਂਕਿ ਸਾਡੀ ਪਾਰਟੀ ਜਿਹੜੀ ਫਿਲੌਰ ਦੇ ਵਿੱਚ ਹੈ ਉਹ ਹਮੇਸ਼ਾ ਬੀਐਸਪੀ, ਅਕਾਲੀ ਦਲ, ਕਾਂਗਰਸ, ਹਮੇਸ਼ਾ ਤਿੰਨ ਵੱਡੀਆਂ ਮੁੱਖ ਪਾਰਟੀਆਂ ਉੱਥੇ ਹੁੰਦੀਆਂ ਸੀ। ਇਹ ਬਾਕੀ ਹਲਕਿਆਂ 'ਚ ਪਹਿਲੀ ਵਾਰੀ ਹੋਇਆ ਕਿ ਕਾਂਗਰਸ, ਅਕਾਲੀ ਦਲ ਤੋਂ ਇਲਾਵਾ ਵੀ ਕੋਈ ਪਾਰਟੀ ਆਈ ਹੈ, ਔਰ ਹੁਣ ਤਾਂ ਚਾਰ ਨੇ, ਹੁਣ ਤਾਂ ਆਮ ਆਦਮੀ ਪਾਰਟੀ ਵੀ ਆ ਗਈ ਇਹਦੇ ਵਿੱਚ।
ਜੀ
ਇਹ ਬੜਾ ਇਹ ਬਾਕੀਆਂ ਵਾਸਤੇ ਨਵੀਂ ਚੀਜ਼ ਹੈ, ਪਰ ਅਸੀਂ ਤਾਂ ਇਹਨੂੰ ਐਕਸਪੀਰੀਅੰਸ ਕਰ ਰਹੇ ਹਾਂ ਕਾਫੀ ਲੰਬੇ ਅਰਸੇ ਤੋਂ।
ਜੀ ਚੌਧਰੀ ਸਾਹਿਬ, ਕੋਈ ਹਾਈ ਕਮਾਨ ਦੇ ਨਾਲ ਤੁਸੀਂ ਰਾਬਤਾ ਕਾਇਮ ਕੀਤਾ ਹੋਵੇ ਜਾਂ ਸਟੇਟ ਦੀ ਲੀਡਰਸ਼ਿਪ ਲਗਾਤਾਰ ਪ੍ਰਤਾਪ ਸਿੰਘ ਬਾਜਵਾ, ਚਾਹੇ ਉਹ ਤੁਹਾਡੇ ਕੰਟੈਕਟ ਦੇ ਵਿੱਚ ਸੀ ਜਾਂ ਪੰਜਾਬ ਕਾਂਗਰਸ ਪ੍ਰਧਾਨ, ਇਹਨਾਂ ਨਾਲ ਕੋਈ ਨਵੀਂ ਡਿਵੈਲਪਮੈਂਟ ਹੋਈ ਹੋਵੇ, ਚਰਚਾ ਕੀਤੀ ਹੋਵੇ?
ਨਹੀਂ, ਨਹੀਂ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਕੋਈ ਗੱਲ ਨਹੀਂ ਹੋਈ, ਔਰ
ਜੀ
ਰਾਜਾ ਵੜਿੰਗ ਜੀ ਜਿਹੜੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਮੇਰੇ ਨਾਲ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਗੱਲ ਹੋਈ ਹੈ,
ਜੀ
ਪ੍ਰਭਾਰੀ ਸਾਹਿਬ ਨਾਲ ਵੀ ਗੱਲ ਹੋਈ ਹੈ। ਔਰ ਜਿਹੜੀ ਤੁਸੀਂ ਸਾਂਪਲਾ ਸਾਹਿਬ ਦੀ ਗੱਲ ਕਰ ਰਹੇ ਹੋ ਤਾਂ ਇਹਦਾ ਜਵਾਬ ਤਾਂ ਰਾਜਾ ਵੜਿੰਗ ਜੀ ਜਾਂ ਜਿਹੜੇ ਸਾਡੇ ਪ੍ਰਭਾਰੀ ਸਾਹਿਬ ਨੇ ਉਹ ਬਿਹਤਰ ਦੇ ਸਕਦੇ
ਜੀ ਪਰ ਚੌਧਰੀ ਸਾਹਿਬ, ਇੱਕ ਚੀਜ਼ ਬੜੀ ਇੰਟਰਸਟਿੰਗ ਦੇਖਣ ਨੂੰ ਮਿਲ ਰਹੀ ਹੈ, ਲੁਧਿਆਣੇ ਦੀ ਕਾਂਗਰਸ ਲੀਡਰਸ਼ਿਪ ਲਗਾਤਾਰ ਹਾਈ ਕਮਾਂਡ ਦੇ ਉੱਪਰ ਇਹ ਪ੍ਰੈਸ਼ਰ ਬਣਾ ਰਹੀ ਹੈ ਕਿ ਲੋਕਲ ਲੀਡਰ ਹੀ ਜਿਹੜਾ ਕਾਂਗਰਸ ਦਾ ਉਹ ਹੋਣਾ ਚਾਹੀਦਾ, ਪਰ ਜਲੰਧਰ ਦੇ ਵਿੱਚ ਇਸ ਦੇ ਉਲਟ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ ਹੈਗਾ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੈਗੇ ਹੋ? ਕਿਉਂਕਿ ਲੁਧਿਆਣਾ ਦੇ ਵਿੱਚ ਕਾਂਗਰਸੀ ਲੀਡਰ ਆਲਮੋਸਟ ਸਾਰੇ ਇਕਜੁੱਟ ਦਿਖ ਰਹੇ ਨੇ, ਕਿਉਂਕਿ ਸਿਮਰਜੀਤ ਬੈਂਸ ਦੀ ਚਰਚਾ ਸੀ, ਉਹ ਹਜੇ ਤੱਕ ਕਾਂਗਰਸ 'ਚ ਸ਼ਾਮਲ ਨਹੀਂ ਹੋ ਸਕੇ ਇਸੇ ਚੀਜ਼ ਕਰਕੇ।
ਨੇ। ਚੰਨੀ ਸਾਹਿਬ ਦਾ ਜਲੰਧਰ ਆ ਕੇ ਲੜ ਰਹੇ ਨੇ ਔਰ ਅੱਜ ਹੀ ਉਹਨਾਂ ਦੇ ਭਾਸ਼ਣ ਚੋਂ ਪਤਾ ਲੱਗਾ, ਉਹ ਕਹਿੰਦੇ ਸਾਡੇ ਜਠੇਰੇ ਵੀ ਇੱਥੇ ਨੇ। ਮੈਨੂੰ ਤਾਂ ਅੱਜ ਪਹਿਲੀ ਵਾਰੀ ਪਤਾ ਲੱਗਾ। ਨੋ ਡਾਊਟ ਆਊਟਸਾਈਡਰ ਟੈਗ ਤਾਂ ਉਹਨਾਂ ਤੇ ਲੱਗਾ ਹੀ ਹੈ। ਔਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਸਰਦਾਰ ਪ੍ਰਗਟ ਸਿੰਘ ਜਿਹੜੇ ਕਿ ਸਾਡੇ ਐਮ ਐਲ ਏ ਨੇ, ਅਕਾਲੀ ਦਲ ਤੋਂ ਆ ਕੇ ਕਾਂਗਰਸ 'ਚ ਬਣੇ, ਉਹ ਕਾਫੀ ਸਰਗਰਮ ਰਹੇ ਹੈ ਇਸ ਸਾਰੀ ਡਿਵੈਲਪਮੈਂਟਸ ਦੇ ਵਿੱਚ। ਉਹਨਾਂ ਆਉਣ ਵਾਲੇ ਛੇ ਤਰੀਕ ਨੂੰ ਨਤੀਜੇ ਦੱਸਣਗੇ ਕਿ ਜਿਹੜੇ ਕੈਂਡੀਡੇਟਸ ਸਿਲੈਕਸ਼ਨ ਦੇ ਵਿੱਚ ਲੋਕਾਂ ਨੇ ਆਪਣੀ ਇਨਪੁਟ ਦਿੱਤੀ ਹੈ, ਉਹ ਕਿੰਨੇ ਕੁ ਆਪਣੇ ਹਲਕਿਆਂ ਚੋਂ ਚੰਨੀ ਸਾਹਿਬ ਨੂੰ ਵੱਧ ਵੋਟਾਂ ਦਵਾ ਕੇ ਲੈ ਕੇ ਆਉਂਦੇ
ਜੀ, ਮਤਲਬ ਤੁਸੀਂ ਹੁਣ ਵੇਟ ਐਂਡ ਵਾਚ ਵਾਲੀ ਪੋਜੀਸ਼ਨ 'ਚੋਂ ਜਾਂ ਤੁਸੀਂ ਵੀ ਕੋਈ ਵੱਡਾ ਫੈਸਲਾ ਲੈ ਸਕਦੇ ਹੋ?
ਨੇ। ਵੇਟ ਐਂਡ ਵਾਚ ਪੋਲੀਟੀਸ਼ੀਅਨ ਲਈ ਵੀ ਜ਼ਰੂਰੀ ਹੁੰਦਾ ਹੈ। ਔਰ ਅਸੀਂ ਕੋਈ ਨਵੇਂ ਸਿਆਸਤਦਾਨ ਨਹੀਂ ਹਾਂ, ਅਸੀਂ ਤਕਰੀਬਨ ਅਠਾਨਵੇਂ ਸਾਲ ਤੋਂ ਸਿਆਸਤ ਸਾਡੇ ਪਰਿਵਾਰ 'ਚ ਹੈ ਔਰ ਇਹ ਉਤਰਾਅ ਚੜਾਵ ਸਿਆਸਤ ਵਿੱਚ ਆਉਂਦੇ ਰਹਿੰਦੇ ਨੇ। ਔਰ ਜਿਹੜੇ ਯੋਧੇ ਹੁੰਦੇ ਨੇ, ਜਿਹੜੇ ਮੈਦਾਨ ਛੱਡ ਕੇ ਨਹੀਂ ਭੱਜਦੇ, ਉਹ ਲੜਦੇ ਨੇ। ਕਈ ਵਾਰੀ ਜਿੱਤ ਹੁੰਦੀ ਹੈ, ਕਈ ਵਾਰੀ ਹਾਰ ਹੁੰਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।